ਸਤਿ ਸ਼੍ਰੀ ਅਕਾਲ, ਮੈਂ ਧਰਮਿੰਦਰ ਸਿੰਘ। ਕੱਲ੍ਹ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਪੈਟਰਨ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਵੀ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਜਿਹੜੇ ਤਿੰਨ ਦਿਨਾਂ ਦੇ ਲਈ ਫ੍ਰੀ ਕਰ ਦਿੱਤੇ ਜਾਣਗੇ। ਉਹ ਤੋਂ ਇਲਾਵਾ ਬੀਜੇਪੀ ਦੇ ਲੀਡਰਾਂ ਦੇ ਘਰਾਂ ਘਰਾਂ ਦੇ ਘਿਰਾਵ ਦੀ ਵੀ ਗੱਲ ਕੀਤੀ ਹੈ। ਤੇ ਅਸੀਂ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਪੈਟਰਨ ਤੇ ਮੁਕੇਰੀਆਂ ਦੀਆਂ ਛੇ ਕਿਸਾਨ ਜਥੇਬੰਦੀਆਂ, ਜਿਨ੍ਹਾਂ ਨੇ ਪਿਛਲੇ ਦਿਨਾਂ ਸਾਂਝੇ ਤੌਰ ਤੇ ਰੈਸਟ ਹਾਊਸ ਮੁਕੇਰੀਆਂ ਬੈਠ ਕੇ ਮੀਟਿੰਗ ਕੀਤੀ ਤੇ ਫੈਸਲਾ ਕੀਤਾ ਸੀਗਾ ਵੀ ਜਿਹੜਾ ਭਾਰਤ ਬੰਦ ਦਾ ਸੱਦਾ ਸੀਗਾ ਸੋਲਾਂ ਫਰਵਰੀ ਦਾ, ਉਹਨੂੰ ਕਾਮਯਾਬ ਕਰਾਂਗੇ। ਤੇ ਮਾਤਾ ਰਾਣੀ ਚੌਂਕ ਬੜੇ ਹੀ ਵਧੀਆ ਤਰੀਕੇ ਦੇ ਨਾਲ ਭਾਰਤ ਬੰਦ ਨੂੰ ਕਾਮਯਾਬ ਕਰਨ ਦੇ ਲਈ ਸੰਯੁਕਤ ਕਿਸਾਨ ਮੋਰਚੇ ਨੇ ਮੁਕੇਰੀਆਂ ਦੇ ਪੈਟਰਨ ਤੇ ਕੰਮ ਕੀਤਾ। ਤੇ ਹੁਣ ਅੱਜ ਕਿਉਂਕਿ ਮੌਸਮ ਥੋੜ੍ਹਾ ਜਿਹਾ ਖਰਾਬ ਸੀ, ਜਿਸ ਕਰਕੇ ਮੀਟਿੰਗ ਤਾਂ ਨਹੀਂ ਹੋ ਸਕੀ, ਪਰ ਸਾਰੇ ਸੰਯੁਕਤ ਕਿਸਾਨ ਮੋਰਚੇ ਮੁਕੇਰੀਆਂ ਦੇ ਵਿੱਚ ਕੰਮ ਕਰਦੀਆਂ ਜਥੇਬੰਦੀਆਂ ਦੇ ਨਾਲ, ਉਹਨਾਂ ਦੇ ਆਗੂਆਂ ਦੇ ਨਾਲ ਗੱਲਬਾਤ ਕਰਕੇ ਤੈਅ ਕੀਤਾ ਗਿਆ ਵੀ ਕੱਲ੍ਹ ਠੀਕ ਦਸ ਵਜੇ ਹਰਸੇ ਮਾਨਸਰ ਟੋਲ ਪਲਾਜ਼ੇ ਨੂੰ ਜਿਹੜਾ ਆ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ ਫ੍ਰੀ ਕਰ ਦਿੱਤਾ ਜਾਏਗਾ, ਕਿਉਂਕਿ ਜਿਹੜੀਆਂ ਮੰਗਾਂ ਦਾ ਜ਼ਿਕਰ ਕੀਤਾ ਹੈ ਸੰਯੁਕਤ ਕਿਸਾਨ ਮੋਰਚੇ ਦੀ ਸੀਨੀਅਰ ਲੀਡਰਸ਼ਿਪ ਨੇ, ਉਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਅਗਲਾ ਐਕਸ਼ਨ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਆ, ਉਸੇ ਪੈਟਰਨ ਤੇ ਮੁਕੇਰੀਆਂ ਦੀਆਂ ਛੇ ਜਥੇਬੰਦੀਆਂ ਵੱਲੋਂ, ਜਿਹਦੇ 'ਚ ਜਮਹੂਰੀ ਕਿਸਾਨ ਸਭਾ ਪੰਜਾਬ, ਦੁਆਬਾ ਕਿਸਾਨ ਕਮੇਟੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪੰਜਾਬ ਕਿਸਾਨ ਯੂਨੀਅਨ ਤੇ ਪਗੜੀ ਸੰਭਾਲ ਜੱਟਾ, ਛੇ ਜਥੇਬੰਦੀਆਂ ਹੈ। ਇਹ ਤੋਂ ਇਲਾਵਾ ਹੋਰ ਵੀ ਜਿਹੜੀ ਜਥੇਬੰਦੀਆਂ, ਅੰਨਦਾਤਾ ਸੰਘਰਸ਼ ਕਮੇਟੀ ਇੱਕ ਹਾਜੀਪੁਰ ਦੇ ਵਿੱਚ ਕੰਮ ਕਰਦੀ ਹੈ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੀ ਹੈ ਤੇ ਇੱਕ ਜਥੇਬੰਦੀ ਹੋਰ ਹੈ। ਤੇ ਸਾਰਿਆਂ ਨੂੰ ਸੱਦਾ ਦਿੰਦੇ ਆ ਵੀ ਸਾਰੇ ਕੱਲ੍ਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ ਇਹਨਾਂ ਜਥੇਬੰਦੀਆਂ ਨਾਲ ਸੰਬੰਧਿਤ ਸਾਥੀ ਜਿਹੜੇ ਹਰਸੇ ਮਾਨਸਰ ਟੋਲ ਪਲਾਜ਼ੇ ਦੇ ਠੀਕ ਦਸ ਵਜੇ ਪਹੁੰਚਣ, ਤਾਂ ਕਿ ਦਸ ਵਜੇ ਤੋਂ ਜਿਹੜਾ ਹਰਸੇ ਮਾਨਸਰ ਟੋਲ ਪਲਾਜ਼ਾ ਜਿਹੜਾ ਹੈ ਉਹ ਫ੍ਰੀ ਕਰ ਦਿੱਤਾ ਜਾਏਗਾ। ਤੇ ਇਹ ਤਿੰਨ ਦਿਨ ਚੱਲੂਗਾ, ਦਿਨ ਰਾਤ ਜਿਹੜਾ ਇਹ ਮੋਰਚਾ ਉੱਥੇ ਲੱਗਿਆ ਰਹੂਗਾ ਤੇ ਰਾਤ ਵੀ ਲਗਾਤਾਰ ਉੱਥੇ ਡਿਊਟੀਆਂ ਲੱਗਣਗੀਆਂ। ਮੈਂ ਅਪੀਲ ਕਰਦਾ ਇਲਾਕੇ ਦੇ ਕਿਸਾਨਾਂ ਨੂੰ, ਜਿਨ੍ਹਾਂ ਨੇ ਲਗਾਤਾਰ ਯੋਗਦਾਨ ਪਾ ਕੇ ਇਸ ਅੰਦੋਲਨ ਨੂੰ, ਇਸ ਪਹਿਲ ਕੇ ਜਿਹੜੇ ਚਲੇ ਕਿਸਾਨੀ ਅੰਦੋਲਨ ਦੇ ਵਿੱਚ ਬੜਾ ਅਹਿਮ ਯੋਗਦਾਨ ਦਿੱਤਾ ਤੇ ਕਾਮਯਾਬ ਕੀਤਾ ਲਗਾਤਾਰ ਉੱਥੇ ਲੱਗਾ ਹੋਇਆ ਮੋਰਚਾ, ਤੇ ਨਾਲ ਲੱਗਦੇ ਪਿੰਡ, ਚਾਹੇ ਉਹ ਹਯਾਤਪੁਰ ਹੈ, ਕੋਟਲੀ ਹੈ, ਉਹ ਤੋਂ ਇਲਾਵਾ ਆਪਾਂ ਕਹਿ ਲਈਏ ਬਸਤੀ ਕੁਲੀਆਂ ਹੈ, ਗੁਰਦਾਸਪੁਰ ਹੈ, ਮੰਝਪੁਰ ਹੈ, ਹਰਸੇ ਮਾਨਸਰ ਹੈ, ਜਿਹੜੇ ਸੱਤ ਅੱਠ ਦਸ ਪਿੰਡ ਹੈ, ਪੰਘਾਲਾ, ਮੈਂ ਕਈ ਪਿੰਡਾਂ ਦੇ ਹੋਰ ਵੀ ਨਾਂ ਲੈ ਸਕਦਾ, ਲਾਡਪੁਰ ਹੈ, ਜਿਨ੍ਹਾਂ ਸਾਰੇ ਪਿੰਡਾਂ ਨੇ ਪਹਿਲਾਂ ਸਾਰਾ ਮੋਰਚਾ ਇਹ ਚਲਾਇਆ ਜਿਨ੍ਹਾਂ ਦੇ ਸਿਰ ਦੇ ਉੱਪਰ, ਉਹਨਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਕੱਲ੍ਹ ਹਰਸੇ ਮਾਨਸਰ ਟੋਲ ਪਲਾਜ਼ਾ 'ਤੇ ਠੀਕ ਦਸ ਵਜੇ ਪਹੁੰਚਣ, ਆਪਣੇ ਸਾਧਨਾਂ ਦੇ ਉੱਪਰ, ਟਰਾਲੀਆਂ ਦੇ ਉੱਪਰ, ਜਿੱਦਾਂ ਵੀ ਹੋ ਸਕੇ ਆਪਾਂ ਪਹੁੰਚੀਏ। ਤੇ ਇਸ ਤੋਂ ਬਾਅਦ ਜਿਹੜਾ ਹੈ ਅਸੀਂ ਅੱਗੇ ਤੋਂ ਲਗਾਤਾਰ ਮੀਟਿੰਗਾਂ ਕਰਕੇ ਜਿਹੜਾ ਹੈ ਤੁਹਾਨੂੰ ਸੱਦੇ ਦੇਵਾਂਗੇ, ਪਿੰਡਾਂ ਦੇ ਵਿੱਚ ਵੀ ਐਕਸ਼ਨ ਹੋਣਗੇ, ਕਿਉਂਕਿ ਲਗਾਤਾਰ ਕਿਸਾਨੀ ਨੂੰ ਤੇ ਕਿਸਾਨੀ ਨਾਲ ਸੰਬੰਧਿਤ ਹੋਰ ਮਜ਼ਦੂਰਾਂ ਦੀਆਂ, ਨੌਜਵਾਨਾਂ ਦੀ ਮੰਗਾਂ ਨੂੰ ਲੈ ਕੇ ਜਿਹੜਾ ਇਹ ਮੋਰਚਾ ਲੱਗਿਆ ਹੈ, ਇਹਨੂੰ ਹੋਰ ਤਕੜਾ ਕੀਤਾ ਜਾ ਸਕੇ।
ਤੇ ਦੁਬਾਰਾ ਤੋਂ ਬੇਨਤੀ ਕਰਦਾ ਹਾਂ, ਮੁਕੇਰੀਆਂ ਦੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਕੀਤਾ ਹੈ ਵੀ ਕੱਲ੍ਹ ਹਰਸੇ ਮਾਨਸਰ ਟੋਲ ਪਲਾਜ਼ੇ ਨੂੰ ਦਸ ਵਜੇ ਤੋਂ ਫ੍ਰੀ ਕਰ ਦਿੱਤਾ ਜਾਏਗਾ। ਤੇ ਦੁਬਾਰਾ ਤੋਂ ਮੁਕੇਰੀਆਂ ਨਾਲ ਲੱਗਦੇ ਸਾਰੇ ਇਲਾਕੇ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵੱਡੀ ਗਿਣਤੀ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਹਰਸੇ ਮਾਨਸਰ ਟੋਲ ਪਲਾਜ਼ੇ ਤੇ ਠੀਕ ਦਸ ਵਜੇ ਪਹੁੰਚੋ, ਤਾਂ ਕਿ ਉੱਥੇ ਜਿਹੜਾ ਹੈ ਟੋਲ ਪਲਾਜ਼ਾ ਫ੍ਰੀ ਵੀ ਕੀਤਾ ਜਾ ਸਕੇ, ਉੱਥੇ ਸਟੇਜ ਚਲਾਈ ਜਾ ਸਕੇ ਤੇ ਅਗਲਾ ਜਿਹੜਾ ਐਕਸ਼ਨ ਹੈ ਸੰਯੁਕਤ ਕਿਸਾਨ ਮੋਰਚੇ ਦਾ, ਉਹਨੂੰ ਤਿੱਖੇ ਰੂਪ ਦੇ ਵਿੱਚ ਲਾਗੂ ਕੀਤਾ ਜਾ ਸਕੇ। ਤੇ ਜਿਹੜੀ ਰਹੀ ਹੈ ਬੀਜੇਪੀ ਦੇ ਲੀਡਰਾਂ ਦੇ ਘਰਾਵ, ਮੁਕੇਰੀਆਂ ਤੋਂ ਐਮਐਲਏ ਬੀਜੇਪੀ ਦੇ ਹੈ ਜੰਗੀ ਲਾਲ ਮਹਾਜਨ ਹੋਣੀ, ਉਹ ਜਿਹੜੀ ਅਗਲੀ ਮੀਟਿੰਗ ਤੈਅ ਕਰਕੇ ਕੱਲ੍ਹ ਜਦੋਂ ਮੀਟਿੰਗ ਅਸੀਂ ਟੋਲ ਪਲਾਜ਼ੇ 'ਤੇ ਹੀ ਕਰਾਂਗੇ, ਜਥੇਬੰਦੀ ਦੀ ਆਗੂਆਂ ਦੀ ਮੀਟਿੰਗ ਹੋਊਗੀ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੀ, ਤੇ ਉੱਥੇ ਮੀਟਿੰਗ ਦੇ ਤੈਅ ਕਰਕੇ ਹੀ ਅਗਲਾ ਪ੍ਰੋਗਰਾਮ ਕਰਾਂਗੇ ਵੀ ਜੇ ਬੀਜੇਪੀ ਦੇ ਲੀਡਰਾਂ ਦਾ ਵੀ ਜੇ ਘਰਾਵ ਇੱਥੇ ਮੁਕੇਰੀਆਂ ਦੇ ਵਿੱਚ ਕਰਨਾ ਆ ਤੇ ਉਹਦਾ ਕੀ ਪੈਟਰਨ ਹੋਊਗਾ। ਤੇ ਨਾਲ ਲੱਗਦੇ ਮੁਕੇਰੀਆਂ ਦੇ ਸਾਰੇ ਪੱਤਰਕਾਰ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਹਾਡਾ ਲਗਾਤਾਰ ਸਹਿਯੋਗ ਰਿਹਾ ਸਾਡੇ ਅੰਦੋਲਨ ਨੂੰ, ਸੋਲਾਂ ਤਰੀਕ ਨੂੰ ਵੀ ਬਹੁਤ ਵਧੀਆ ਤੁਸੀਂ ਕਵਰੇਜ ਵੀ ਦਿੱਤੀ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਕੱਲ੍ਹ ਦੇ ਇਸ ਐਕਸ਼ਨ ਦੇ ਵਿੱਚ ਵੱਧ ਤੋਂ ਵੱਧ ਗਿਣਤੀ 'ਚ ਤੁਸੀਂ ਵੀ ਆਓ, ਤਾਂ ਕਿ ਜਿਹੜਾ ਸਾਡਾ ਐਕਸ਼ਨ ਹੈ ਮੀਡੀਆ ਦੀ ਮਦਦ ਦੇ ਨਾਲ ਹੋਰ ਲੋਕਾਂ ਤੱਕ ਪਹੁੰਚੇ। ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਤੁਹਾਡੇ ਸਾਥ ਦੇ ਨਾਲ ਹੋਰ ਅੰਦੋਲਨ ਇਹ ਤਕੜਾ ਹੋ ਸਕਦਾ ਹੈ। ਤੇ ਹੋਰ ਵੀ ਸਾਰੇ ਜਿਹੜੀਆਂ ਜਥੇਬੰਦੀਆਂ ਹੈ, ਸਮਾਜਿਕ ਜਥੇਬੰਦੀਆਂ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਕੱਲ੍ਹ ਇਸ ਐਕਸ਼ਨ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ। ਧੰਨਵਾਦ।